ਚੀਮਾ ਸਾਹਿਬ, ਕਿਵੇਂ ਦੇਖਦੇ ਹੋ ਅੱਜ ਅ, ਦੂਜੀ ਪਾਰਟੀ ਨੂੰ ਛੱਡ ਕੇ ਜਿਹੜੇ ਲੋਕ ਨੇ ਅੱਜ ਤੁਹਾਡੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ?
ਦੇਖੋ, ਬੜੀ ਖੁਸ਼ੀ ਹੈ ਕਿ ਖਰੜ ਵਿਧਾਨ ਸਭਾ ਹਲਕੇ ਦੇ ਵਿੱਚ ਸਰਦਾਰ ਰਣਜੀਤ ਸਿੰਘ ਗਿੱਲ ਸਾਹਿਬ ਔਰ ਇਹਨਾਂ ਦੇ ਸਾਥੀਆਂ ਦੀ ਪ੍ਰੇਰਨਾ ਦੇ ਸਦਕਾ ਅੱਜ ਬਲਾਕ ਸੰਮਤੀ ਦੇ ਦਾ ਚੇਅਰਮੈਨ ਸਰਦਾਰ ਲਾਲ ਔਰ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ, ਆਮ ਆਦਮੀ ਪਾਰਟੀ ਦੇ ਵੀ, ਕਾਂਗਰਸ ਦੇ ਵੀ, ਹੋਰ ਜਿਹੜੇ ਹੋਰ ਜਿਹੜੇ ਨੌਜਵਾਨ ਹੈ ਉਹ ਵਾਪਸ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ। ਦੇਖੋ, ਕੁਝ ਦਿਨ ਪਹਿਲਾਂ ਮੋਹਾਲੀ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਸ਼ਾਮਲ ਹੋਏ ਔਰ ਜਿਹੜੀ ਅਪੀਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਾਰੀਆਂ ਪੰਥਕ ਧਿਰਾਂ ਨੂੰ ਕੀਤੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ, ਉਹਦੇ ਸਦਕਾ ਪਹਿਲਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਨੇ ਪੂਰੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮਰਜ ਕਰ ਦਿੱਤੀ। ਕੱਲ੍ਹ ਬੇਗੋਵਾਲ ਦੇ ਵਿੱਚ ਬੀਬੀ ਜਗੀਰ ਕੌਰ ਨੇ ਹਜ਼ਾਰਾਂ ਜਿਹੜੇ ਉਹਨਾਂ ਦੇ ਸਾਥੀ ਸੀ, ਸਾਰਿਆਂ ਨੇ ਇਕੱਠੇ ਹੋ ਕੇ ਫਿਰ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਕੰਮ ਕਰਨ ਦਾ ਪ੍ਰਣ ਜਿਹੜਾ ਗੁਰੂ ਮਹਾਰਾਜ ਦੀ ਹਜ਼ੂਰੀ ਚ ਲਿਆ। ਔਰ ਅੱਜ ਇੱਥੇ ਵੀ ਦੇਖੋ ਕਿੱਡੇ ਉਤਸ਼ਾਹ ਦੇ ਨਾਲ ਲੋਕੀ ਸ਼ਾਮਲ ਹੋਏ ਆ। ਇਸ ਕਰਕੇ ਪੰਜਾਬ ਦੇ ਲੋਕੀ ਹੁਣ ਸਮਝਣ ਲੱਗ ਗਏ ਕਿ ਸਾਡੇ ਨਾਲ ਬਹੁਤ ਵੱਡੀ ਠੱਗੀ, ਬੜੇ ਵੱਡੇ ਵਾਅਦੇ ਕਰਕੇ ਪਹਿਲਾਂ ਪੰਜ ਸਾਲ ਕਾਂਗਰਸ ਨੇ ਵਿਸ਼ਵਾਸਘਾਤ ਕੀਤਾ, ਅੱਜ ਪੰਜਾਬ ਉਸ ਮਾਰ ਚੋਂ ਹਾਲੇ ਉੱਠ ਨਹੀਂ ਆਇਆ ਤੇ ਇਹਨਾਂ ਲੋਕਾਂ ਨੇ ਗੁੰਮਰਾਹਕੁਨ ਪ੍ਰਚਾਰ ਕਰਕੇ ਤੇ ਦੋ ਸਾਲਾਂ ਦੇ ਵਿੱਚ ਪੰਜਾਬ ਨੂੰ ਕੰਗਾਲ ਕਰਕੇ ਰੱਖਿਆ। ਆਰਥਿਕ ਐਮਰਜੈਂਸੀ ਵਾਲੇ ਹਾਲਾਤ ਸੂਬੇ ਦੇ ਵਿੱਚ ਬਣੇ ਹੋਏ ਆ ਔਰ ਦੂਜੇ ਪਾਸੇ ਲਾਅ ਐਂਡ ਆਰਡਰ ਸੂਬੇ ਦਾ ਬਿਲਕੁਲ ਖਤਮ ਹੋ ਗਿਆ। ਕਰਪਸ਼ਨ ਜਿਹੜੀ ਆ ਉਹ ਸਿਖਰਾਂ ਦੇ ਉੱਤੇ ਪਹੁੰਚ ਗਈ ਹੈ, ਨਸ਼ਿਆਂ ਦਾ ਮਾੜਾ ਹਾਲ ਹੈ, ਹੈਲਥ, ਐਜੂਕੇਸ਼ਨ ਸਾਰਿਆਂ ਡਿਪਾਰਟਮੈਂਟ ਦਾ ਜਿਹੜਾ ਟੋਟਲੀ ਸਿਸਟਮ ਕੋਲੈਪਸ ਹੋ ਗਿਆ।
ਚੀਮਾ ਚੀਮਾ ਸਾਹਿਬ, ਇੱਕ ਹੋਰ।
ਇਸ ਕਰਕੇ ਹੁਣ ਜਨਤਾ ਚਾਹੁੰਦੀ ਹੈ ਕਿ ਇਹਨਾਂ ਨੂੰ ਸਜ਼ਾ ਦਿੱਤੀ। ਇਸ ਲਈ ਲੋਕਾਂ ਨੇ, ਮੈਂ ਸਮਝਦਾ, ਮਨ ਬਣਾਇਆ ਔਰ ਤਗੜੇ ਹੋ ਕੇ ਅੱਗੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇ।
ਚੀਮਾ ਸਾਹਿਬ, ਪੰਜ ਮੰਤਰੀਆਂ ਦੇ ਉੱਤੇ ਦਾਅ ਖੇਡਿਆ ਗਿਆ ਆਮ ਆਦਮੀ ਪਾਰਟੀ ਵੱਲੋਂ, ਜਿਹੜੇ ਬਾਕੀ ਕੈਂਡੀਡੇਟ ਨੇ ਕਾਂਗਰਸ ਦੇ ਵਿੱਚੋਂ ਲਿਆ ਲਿਆ ਕੇ ਖੜੇ ਕੀਤੇ ਜਾ ਰਹੇ ਨੇ। ਇੱਕ ਜਿਹੜਾ ਇੰਡਸਟਰੀ, ਜਿਹੜੀ ਫਿਲਮ ਇੰਡਸਟਰੀ ਹੈ, ਉਹਨਾਂ ਦੇ ਵਿੱਚੋਂ ਖੜੇ ਕੀਤੇ ਗਏ ਅਨਮੋਲ ਕਰਮਜੀਤ ਅਨਮੋਲ। ਕਿਵੇਂ ਦੇਖਦੇ ਹੋ ਪਹਿਲਾਂ ਤਾਂ ਇਸ ਤਰੀਕੇ ਦੇ ਦਾ?
ਦੇਖੋ, ਇਹ ਚੀਜ਼ਾਂ ਇਸ ਗੱਲ ਦਾ ਪ੍ਰਗਟਾਵਾ ਨੇ ਕਿ ਤੁਹਾਡੇ ਕੋਲੇ ਹੁਣ ਜਿਹੜੇ ਆਮ ਆਦਮੀ ਹੈ ਉਹਨਾਂ ਤੋਂ ਤੁਹਾਡਾ ਭਰੋਸਾ ਹੁਣ ਉੱਠ ਗਿਆ ਜਾਂ ਆਮ ਆਦਮੀ ਦਾ ਭਰੋਸਾ ਤੁਹਾਡੇ ਤੋਂ ਉੱਠ ਗਿਆ, ਦੋਨੋਂ ਚ ਇੱਕ ਗੱਲ ਤਾਂ ਹੈ। ਕਦੀ ਸੁਣਿਆ ਕਿਤੇ ਏਦਾਂ ਵੀ ਏਡੀ ਵੱਡੀ ਗਿਣਤੀ ਦੇ ਵਿੱਚ ਸਾਰੀ ਵਜ਼ਾਰਤ ਜਿਹੜੀ ਆ ਪਾਰਲੀਮੈਂਟ ਦੇ ਵਿੱਚ ਖੜੀ? ਇਹ ਜਿਹੜੀ ਪੈਨਿਕ ਹੈ ਇਹ ਹਾਰ ਕਬੂਲਣ ਦੇ ਮੁਤਾਬਕ ਹੈ ਕਿ ਨੈਤਿਕ ਤੌਰ ਤੇ ਉੱਤੇ ਉਹਨਾਂ ਮੰਨ ਲਿਆ ਕਿ ਹੁਣ ਸਾਡੇ ਪੈਰ ਨਹੀਂ ਲੱਗਣੇ, ਤੇ ਜਿਹੜਾ ਅਖੀਰਲਾ ਹਥਿਆਰ ਹੁੰਦਾ ਵੀ ਮੰਤਰੀ ਉਹਨਾਂ ਨੂੰ ਲੱਗਦਾ ਕਿ ਸਾਡਾ ਬਹੁਤ ਵੱਡਾ ਬੰਦਾ, ਇਸ ਕਰਕੇ ਹਾਲੇ ਤੱਕ ਇੱਧਰ ਚੋਣ ਕਮਿਸ਼ਨ ਨੇ ਜਾਬਤਾ ਲਾਇਆ ਮੰਤਰੀ ਲੱਗਣੇ ਨਹੀਂ, ਇਹਨਾਂ ਦਾ ਤਾਂ ਸਾਰਾ ਕੁਝ ਉਦੋਂ ਹੀ ਗਵਾ ਜਾਣਾ ਇਹਨਾਂ ਨੇ ਭੀੜ ਦੇ ਵਿੱਚ। ਇਸ ਕਰਕੇ ਪਰ ਵੱਡਾ ਦਾਅ ਇਹਨਾਂ ਨੇ ਖੇਡਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਦੇ ਨਾਲ ਇਹਨਾਂ ਦੀ ਪੈਨਿਕ ਰਿਐਕਸ਼ਨ ਵੀ ਨਜ਼ਰ ਆਉਂਦਾ ਔਰ ਇਹ ਵੀ ਨਜ਼ਰ ਆਉਂਦਾ ਹੈ ਕਿ ਹੁਣ ਆਮ ਆਦਮੀ ਆਮ ਆਦਮੀ ਪਾਰਟੀ ਜਿਹੜਾ ਇੱਕ ਲੋਕਾਂ ਨੂੰ ਠੱਗਣ ਦਾ ਇੱਕ ਤਰੀਕਾ ਸੀ, ਹੁਣ ਕਾਂਗਰਸ ਤੋਂ ਫਿਰ ਜਾਈ ਜਾਂਦੇ। ਕਾਂਗਰਸ ਤੇ ਇਹ ਦੋਨੇ ਇੱਕੋ ਹੀ ਆ, ਮੈਂ ਕਹੀ ਜਾਂਦਾ ਇਹ ਇਦਾਂ ਹੀ ਕਰਨਗੇ, ਕਿਤੇ ਉਹਨਾਂ ਦੇ ਨਾਲ ਸਮਝੌਤੇ ਨਾਲ ਕੈਂਡੀਡੇਟ ਖੜਾ ਕਰਨਗੇ, ਕਿਤੇ ਉਹਨਾਂ ਕੋਲੋਂ ਉਧਾਰਾ ਹੀ ਲੈ ਲੈਣਗੇ ਵੀ ਜਿਵੇਂ ਤੂੰ ਅਸਤੀਫਾ ਦੇ ਦੇ ਤੇ ਸਾਨੂੰ ਦੇ ਦੇ ਬੰਦਾ, ਜਿਵੇਂ ਅੱਜ ਚੱਬੇਵਾਲ ਦਾ ਹੋਇਆ, ਇਸ ਤੋਂ ਪਹਿਲਾਂ ਵੀ ਜਿੱਦਾਂ ਵੀ ਹੋਇਆ ਜਲੰਧਰ ਦੇ ਵਿੱਚ।
ਜਿਵੇਂ ਅੱਜ ਚੱਬੇਵਾਲ ਤੇ
ਇਸ ਕਰਕੇ ਇਹ ਦੋਨੇ ਰਲ ਕੇ ਖੇਡ ਖੇਡਦੇ ਆ, ਕਿਉਂਕਿ ਇਹ ਨਹੀਂ ਹੁੰਦਾ ਵੀ ਇੰਨੇ ਸੂਬੇ ਤਾਂ ਅਲਾਇੰਸ ਹੋ ਗਿਆ, ਇੱਥੇ ਵੱਖਰੇ ਵੱਖਰੇ ਲੜਨਗੇ, ਅੰਦਰੋਂ ਇਕੱਠੇ ਹੀ ਆ, ਰਲ ਮਿਲ ਕੇ ਮੁਕਾਬਲਾ ਕਿੱਦਾਂ ਕਰਨਾ ਸ਼੍ਰੋਮਣੀ ਅਕਾਲੀ ਦਲ ਦਾ, ਉਹ ਦਾਅ ਪੇਚ ਜਿਹੜੇ ਆ ਇਸ ਤਰ੍ਹਾਂ ਖੇਡਣਗੇ।
ਅਨੰਦਪੁਰ ਸੀਟ ਵੀ ਬੜੀ ਇੰਪੋਰਟੈਂਟ ਸੀਟ ਆ, ਦੋ ਮੰਤਰੀ ਉੱਥੋਂ ਆਉਂਦੇ ਨੇ, ਕਾਫੀ ਵੱਡੇ ਲੀਡਰ ਹੈਗੇ ਨੇ, ਹਾਲੇ ਕਿ ਸਟੈਂਡ ਹਾਲੇ ਤੱਕ ਕਲੀਅਰ ਨਹੀਂ ਹੋ ਪਾ ਰਿਹਾ ਆਮ ਆਦਮੀ ਪਾਰਟੀ ਦਾ।
ਕਿ ਅਸੀਂ ਤੇ ਇਹਨਾਂ ਨੂੰ ਕਹਿੰਦੇ ਹਾਂ ਦੋਵਾਂ ਨੂੰ ਇਕੱਠੇ ਖੜਾ ਕਰ ਦਿਓ, ਜਨਤਾ ਤਾਂ ਦੋਨਾਂ ਨੂੰ ਹੀ ਉਡੀਕਦੀ ਆ। ਜਿਹੜਾ ਅਨੰਦਪੁਰ ਵਾਲਾ ਉਹਨੂੰ ਵੀ ਲੋਕੀ ਯਾਦ ਕਰਦੇ ਆ ਚੌਵੀ ਘੰਟੇ, ਤੇ ਇੱਥੇ ਵਾਲੇ ਤੇ ਬੀਬੀ ਜੀ ਜਿਹੜੇ ਆ ਉਹਨਾਂ ਨੂੰ ਤਾਂ ਜ਼ਿਆਦਾ ਯਾਦ ਕਰਦੇ ਆ, ਕਿਉਂਕਿ ਹੁਣ ਪੰਜ ਮਿੰਟ ਦਾ ਜਿਹੜਾ ਫਾਰਮੂਲਾ ਉਹ ਲੋਕੀ ਸਮਝਣਾ ਚਾਹੁੰਦੇ ਆ ਵੀ ਇਹ ਤਾਂ ਟਾਈਮ ਕਿਉਂ ਲੱਗਿਆ। ਇਸ ਕਰਕੇ ਇਹ ਤਾਂ ਧੱਕਾ ਹੀ ਕੀਤਾ ਇਹਨਾਂ ਨਾਲ, ਸਾਡੇ ਮੰਤਰੀਆਂ ਨਾਲ ਤੇ ਇਹਨਾਂ ਨਾਲ। ਅਸੀਂ ਤਾਂ ਕਹਿੰਦੇ ਦੋਨਾਂ ਨੂੰ ਇਕੱਠੇ ਖੇਡ ਦਿਓ।
ਤੁਸੀਂ ਚੁਣੌਤੀ ਕਿਹਨੂੰ ਮੰਨਦੇ ਹੋ? ਅਨੰਦਪੁਰ ਸੀਟ ਤੋਂ ਚੁਣੌਤੀ ਕਿਹਨੂੰ ਮੰਨਦੇ ਹੋ ਤੁਸੀਂ, ਕੀ ਲੱਗਦਾ?
ਇਹ ਦੇਖੋ, ਇਸ ਵੇਲੇ ਸਾਡੇ ਵਾਸਤੇ ਕੋਈ ਚੁਣੌਤੀ ਨਹੀਂ, ਜਦੋਂ ਜਨਤਾ ਦਾ ਸਾਥ ਹੁੰਦਾ ਉਦੋਂ ਕੋਈ ਚੁਣੌਤੀ ਨਹੀਂ। ਇਸ ਕਰਕੇ ਸਾਡੇ ਵਾਸਤੇ ਤਾਂ ਇਹ ਦੋਨੇ ਇੱਕੋ ਚੀਜ਼ ਨੇ, ਇੱਕੋ ਥਾਲੀ ਦੇ ਚੱਟੇ ਵੱਟੇ। ਜਦੋਂ ਇੰਨੀਆਂ ਸਟੇਟਾਂ 'ਚ ਸਮਝੌਤਾ ਤੇ ਫਿਰ ਪੰਜਾਬ 'ਚ ਕਿਉਂ ਨਹੀਂ? ਉੱਥੇ ਐਵੇਂ ਜਿਹੜਾ ਹੈਗਾ ਵਿਧਾਨ ਸਭਾ ਦੇ ਵਿੱਚ ਇੱਕ ਦੂਜੇ ਨੂੰ ਗਾਲਾਂ ਗੂਲਾਂ ਕੱਢ ਕੇ ਉੱਥੇ ਲੋਕਾਂ ਨੂੰ ਦੱਸੀ ਜਾਂਦੇ ਵੀ ਬੜਾ ਅਸੀਂ ਇੱਕ ਦੂਜੇ ਦੇ ਖਿਲਾਫ ਆ, ਤੇ ਆਹ ਉਦਾਂ ਅਗਲੇ ਦਾ ਬੰਦਾ ਰਿਜ਼ਾਈਨ ਕਰਾ ਕੇ ਤੇ ਚੁੱਪ ਕਰਕੇ ਉਹਨੂੰ ਟਿਕਟ ਦੇ ਦੇਣ।
ਠੀਕ।
ਚੀਮਾ ਸਾਹਿਬ, ਇੱਕ ਸਵਾਲ ਹੈ ਜੀ। ਪ੍ਰਬੰਧਕ ਦੱਸ ਰਹੇ ਸੀ ਇੱਕ ਨੁੱਕੜ ਮੀਟਿੰਗ ਕੀਤੀ ਜਾ ਰਹੀ ਹੈ, ਪਰ ਇੱਕ ਵੱਡੀ ਰੈਲੀ ਵਿੱਚ ਤਬਦੀਲ ਹੋ ਗਈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਤਾਂ ਮੈਂ ਤਾਂ ਹੀ ਧੰਨਵਾਦ ਕੀਤਾ ਕਿਉਂਕਿ ਮੈਨੂੰ ਵੀ ਗਿੱਲ ਸਾਹਿਬ ਨੇ ਕਿਹਾ ਸੀ ਵੀ ਥੋੜ੍ਹਾ ਜਿਹਾ ਟਾਈਮ ਲਵਾਂਗੇ ਤੇ ਛੋਟੀ ਜਿਹੀ ਸਾਡੀ ਪਿੰਡ ਦੀ ਮੀਟਿੰਗ ਹੈ, ਪਰ ਤੁਹਾਡੇ ਸਾਹਮਣੇ ਇਹ ਰੈਲੀ ਬਣ ਗਈ।
ਹਾਂਜੀ ਹਾਂਜੀ
ਇਸ ਕਰਕੇ ਇਹੀ ਲੋਕਾਂ ਦਾ ਆਸ਼ੀਰਵਾਦ ਹੁੰਦਾ, ਇਹੀ ਲੋਕਾਂ ਦਾ ਪਿਆਰ ਹੁੰਦਾ, ਇਹੀ ਲੋਕਾਂ ਦਾ ਜੋਸ਼ ਹੁੰਦਾ ਔਰ ਇਹੀ ਸਫਲਤਾ ਵਾਲੇ ਪਾਸੇ ਚੀਜ਼ਾਂ ਲੈ ਕੇ ਜਾਂਦੀਆਂ।
ਬਿਲਕੁਲ ਬਿਲਕੁਲ। ਧੰਨਵਾਦ।